ਨਾਭਾ ਦੇ ਰੋਟਰੀ ਕਲੱਬ ਦੇ ਵਿੱਚ ਮਲਕੀਤ ਕੰਬਾਈਨ ਦੇ ਵੱਲੋਂ ਅੱਜ ਫ੍ਰੀ ਮੈਡੀਕਲ ਅੱਖਾਂ ਦਾ ਚੈੱਕਅਪ ਕੈਂਪ ਆ ਜਿਹੜਾ ਲਗਾਇਆ ਗਿਆ, ਜੋ ਕਿ ਉਹਨਾਂ ਦੇ ਮਾਤਾ ਪਿਤਾ ਤੇ ਬ੍ਰਦਰ ਦੀ ਯਾਦ ਦੇ ਵਿੱਚ ਆ ਜਿਹੜਾ ਇਹ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੋਂ ਕਿ ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਇਸ ਕੈਂਪ ਦੇ ਵਿੱਚ ਦਿਖਾਈ ਦੇ ਰਹੀਆਂ। ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ, 1000 ਦੇ ਲਗਭਗ ਆ ਜਿਹੜਾ ਲੋਕ ਨੇ, ਜਿਹੜੇ ਲੋੜਵੰਦ ਲੋਕ ਨੇ, ਉਹ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਉਣਗੇ ਅਤੇ ਲੈਂਸ ਪਵਾਉਣਗੇ, ਜਿੱਥੋਂ ਕਿ ਪਟਿਆਲਾ ਤੋਂ ਜਿਹੜੇ ਡਾਕਟਰ ਨੇ, ਅੱਖਾਂ ਦੇ ਮਾਹਰ ਨੇ, ਉਹ ਆਪਰੇਸ਼ਨ ਕਰਨਗੇ, ਲੈਂਸ ਪਾਉਣਗੇ। ਹਰ ਸਾਲ ਜਿਹੜਾ ਰੋਟਰੀ ਕਲੱਬ ਵੱਲੋਂ ਉਪਰਾਲਾ ਕੀਤਾ ਜਾਂਦਾ, ਹੁਣ ਤੱਕ 8000 ਦੇ ਲਗਭਗ ਰੋਟਰੀ ਕਲੱਬ ਵੱਲੋਂ ਲੋੜਵੰਦ ਲੋਕਾਂ ਦੇ ਜਿਹੜੇ ਲੈਂਜ ਨੇ ਉਹ ਪਾਏ ਗਏ ਨੇ। ਲੋਕਾਂ ਵੱਲੋਂ ਵੀ ਜਿਹੜੀ ਪ੍ਰਸ਼ੰਸਾ ਰੋਟਰੀ ਕਲੱਬ ਦੀ ਕੀਤੀ ਜਾ ਰਹੀ ਹੈ, ਪਰ ਜਿਹੜੀ ਅੱਜ ਦੀ ਪ੍ਰਸ਼ੰਸਾ ਉਹ ਮਲਕੀਤ ਕੰਬਾਈਨ ਦੀ ਕੀਤੀ ਜਾ ਰਹੀ ਆ, ਜੋ ਲੋਕ ਆਪਣੀਆਂ ਅੱਖਾਂ ਦਾ ਚੈੱਕਅਪ ਕਰਾਉਣ ਆਏ ਨੇ ਤੇ ਲੈਂਜ ਪਵਾਉਣ ਆਏ ਨੇ। ਵੱਡੀ ਮਾਤਰਾ ਦੇ ਵਿੱਚ ਲੋਕ ਨੇ ਇਸ ਕੈਂਪ ਦੇ ਵਿੱਚ ਪਹੁੰਚ ਕੇ ਜਿਹੜੇ ਲਾਹਾ ਲੈ ਰਹੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਵੀ ਅੱਜ ਚਰਨ ਸਿੰਘ ਜੀ ਐਂਡ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੇ ਆਪਣੇ ਮਾਤਾ ਪਿਤਾ ਅਤੇ ਭਰਾ ਦੀ ਯਾਦ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਹੈਗਾ। ਸਾਡੇ ਗੁਰੂਆਂ ਨੇ ਵੀ ਇਹੀ ਕਿਹਾ ਵੀ ਜਿਹੜੀ ਵੀ ਸਾਡੀ ਨੇਕ ਕਮਾਈ ਹੈ, ਉਹਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਤੇ ਇਹੀ ਸਭ ਤੋਂ ਵੱਡਾ ਪੁੰਨ ਹੈ, ਜਿਹੜੇ ਗਰੀਬ ਗੁਰਬੇ ਲੋਕ ਨੇ ਉਹਨਾਂ ਦੇ ਕੰਮ ਆਉਣਾ। ਤੇ ਬੜੀ ਅੱਛੀ ਗੱਲ ਹੈ, ਕਿਉਂਕਿ ਜਿਨ੍ਹਾਂ ਦੀ ਨਜ਼ਰ ਨਹੀਂ ਨਾ ਹੁੰਦੀ, ਉਹਨਾਂ ਨੂੰ ਪੁੱਛ ਕੇ ਦੇਖੋ ਜੀ ਵੀ ਉਹਨਾਂ ਵਾਸਤੇ ਇਹ ਰੰਗਲੀ ਦੁਨੀਆ ਕੀ ਚੀਜ਼ ਹੈ, ਜਾਂ ਜਿਨ੍ਹਾਂ ਦੀ ਨਜ਼ਰ ਘਟ ਜਾਂਦੀ ਹੈ, ਉਹਨਾਂ ਨੂੰ ਇਹ ਦੁਨੀਆ ਦੁਬਾਰਾ ਦੇਖਣ ਲਈ ਯੋਗ ਬਣਾਉਣ ਦਾ ਜਿਹੜਾ ਇਹ ਉਪਰਾਲਾ ਹੈ, ਇਹ ਬਹੁਤ ਅੱਛਾ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਅੱਗੇ ਤੋਂ ਵੀ ਬੇਨਤੀ ਕਰਦਾ ਵੀ ਇਹੋ ਜਿਹੇ ਪੁੰਨ ਜਿਹੜੇ ਹੈਗੇ ਆ, ਮਾਨਵਤਾ ਦੀ ਸੇਵਾ ਕਰਦੇ ਰਹਿਣ। ਪਰਮਾਤਮਾ ਇਹਨਾਂ ਨੂੰ, ਇਹਨਾਂ ਦਾ ਜਿਹੜਾ ਹੈਗਾ, ਇਹਨਾਂ ਨੂੰ ਬਹੁਤ ਸਾਰੀ ਜਿਹੜੀ ਹੈਗੀ ਆ ਬਲ ਬਖਸ਼ਣ ਅਜਿਹੀ ਸੇਵਾ ਕਰਨ।
ਸਾਰਿਆਂ ਨਾਲੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਬਹੁਤ ਹੀ ਸੁਹਾਵਣਾ ਦਿਨ ਹੈ। ਅੱਜ ਅਸੀਂ ਸਾਰਾ ਪਰਿਵਾਰ ਰਲ ਕੇ, ਰੋਟਰੀ ਕਲੱਬ ਰਲ ਕੇ ਇੱਥੇ ਅੱਖਾਂ ਦਾ ਕੈਂਪ ਲਾ ਰਹੇ ਹਾਂ ਤੇ ਅਸੀਂ ਉਮੀਦ ਰੱਖਦੇ ਹਾਂ ਜਿੰਨੇ ਵੱਧ ਤੋਂ ਵੱਧ ਇੱਥੇ ਲੋਕ ਆਉਣਗੇ, ਅਸੀਂ ਸਭ ਦਾ ਅੱਖਾਂ ਚੈੱਕਅਪ ਕਰਾਵਾਂਗੇ। ਜਿਨ੍ਹਾਂ ਦੇ ਲੈਂਜ ਪੈਣਗੇ, ਅਸੀਂ ਲੈਂਜ ਪਵਾਵਾਂਗੇ ਤੇ ਹਰ ਇੱਕ ਨੂੰ ਪੂਰੀ ਸਹੂਲਤ ਦੇਵਾਂਗੇ। ਤੁਹਾਡੇ ਰਾਹੀਂ ਅੱਜ ਅਸੀਂ ਇਸ ਮੁਕਾਮ ਤੱਕ ਪਹੁੰਚੇ ਹਾਂ। ਤਾਂ ਪਰਮਾਤਮਾ ਸੁੱਖ ਰੱਖੇ, ਸਭ ਖੁਸ਼ੀ ਖੁਸ਼ੀ ਆਪਦੇ ਘਰ ਨੂੰ ਜਾਣ ਅੱਖਾਂ ਚੈੱਕ ਕਰਾ ਕੇ।
ਰੋਟਰੀ ਕਲੱਬ ਨਾਭਾ ਦੇ ਸਾਰੇ ਰੋਟੇਰੀਅਨ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅਸੀਂ 8 ਮਹੀਨਿਆਂ ਦੇ ਅੰਦਰ ਅੰਦਰ 4 ਅੱਖਾਂ ਦੇ ਕੈਂਪ ਅਸੀਂ ਲਗਾਏ ਨੇ। ਅੱਜ ਇਹ ਸਾਡਾ ਚੌਥਾ ਮੈਡੀਕਲ ਕੈਂਪ ਜਿਹੜਾ ਸਰਦਾਰ ਚਰਨ ਸਿੰਘ ਹੋਰੀਂ ਆਪਣੇ ਮਾਤਾ ਪਿਤਾ ਜੀ ਤੇ ਆਪਣੇ ਭਰਾ ਦੀ ਯਾਦ ਦੇ ਵਿੱਚ ਲਵਾ ਰਹੇ ਨੇ ਮਲਕੀਤ ਕੰਬਾਈਨ ਵਾਲੇ, ਤੇ ਇਹ ਸਾਡਾ ਚੌਥਾ ਅੱਖਾਂ ਦਾ ਕੈਂਪ ਹੈ। ਪਹਿਲਾ ਕੈਂਪ ਡਾਕਟਰ ਕੱਕੜ ਅਤੇ ਵੇਦ ਪ੍ਰਕਾਸ਼ ਡੱਲਾ ਜੀ ਨੇ ਜੀ ਲਵਾਉਂਦੇ ਨੇ ਉਹਨਾਂ ਦੇ ਪਿਤਾ ਜੀ ਦੀ ਉਹਨਾਂ ਦੇ ਯਾਦ ਦੇ ਵਿੱਚ, ਤੇ ਦੂਸਰਾ ਕੈਂਪ ਦਲਜੀਤ ਸਿੰਘ ਸੰਧੂ ਹੋਰੀਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਲਵਾਏ ਨੇ। ਤੀਸਰਾ ਸਰਦਾਰ ਚਰਨ ਸਿੰਘ ਸਾਡੇ ਰੋਟੇਰੀਅਨ ਮੈਂਬਰ ਸੀਗੇ, ਉਹਨਾਂ ਦੇ ਬੇਟੇ ਵੱਲੋਂ ਤੀਸਰਾ ਕੈਂਪ ਲਗਾਇਆ ਗਿਆ ਅੱਖਾਂ ਦਾ, ਤੇ ਅੱਜ ਚਰਨ ਸਿੰਘ ਉਹਨਾਂ ਵੱਲੋਂ 8 ਮਹੀਨੇ ਦੇ ਅੰਦਰ ਅੰਦਰ ਇਹ ਸਾਡਾ ਰੋਟਰੀ ਕਲੱਬ ਨਾਭਾ ਵੱਲੋਂ ਚੌਥਾ ਅੱਖਾਂ ਦਾ ਕੈਂਪ ਹੈ।
ਆਈ ਚੈੱਕਅਪ ਕੈਂਪ ਤੇ ਆਪਣਾ ਲੈਂਸ ਪਾਉਣ ਦਾ ਕੈਂਪ ਹੈ। ਰੋਟਰੀ ਕਲੱਬ ਤੇ ਸਾਡੇ ਚਰਨ ਸਿੰਘ ਜੀ ਵੱਲੋਂ ਲਾਇਆ ਗਿਆ ਹੈ। ਇਹਦੇ 'ਚ ਅਸੀਂ ਸਾਲ 'ਚ 3 ਤੋਂ 4 ਕੈਂਪ ਹਮੇਸ਼ਾ ਲਾਉਂਦੇ ਆ, ਜਿਹਦੇ 'ਚ 80 ਤੋਂ 100 ਦੇ ਆਪਰੇਸ਼ਨ ਕੀਤੇ ਜਾਂਦੇ ਆ, ਲੈਂਜ ਪਾਏ ਜਾਂਦੇ ਆ ਫ੍ਰੀ ਆਫ ਕਾਸਟ। ਤੇ ਇਹ ਸਾਡੇ ਚੱਲਦੇ ਰਹਿਣਗੇ ਪ੍ਰੋਜੈਕਟ, ਇਹੋ ਜਿਹੇ ਬਹੁਤ ਸੇਵਾ ਦੇ ਪ੍ਰੋਜੈਕਟ ਚੱਲਦੇ ਰਹਿਣਗੇ।
ਨਾਭਾ ਹਮੇਸ਼ਾ ਹੀ ਅੱਖਾਂ ਦੇ ਕੈਂਪ ਨੂੰ ਬਹੁਤ ਹੀ ਪ੍ਰਾਥਮਿਕਤਾ ਦਿੰਦਾ ਹੈ, ਕਿਉਂਕਿ ਇਹਦੇ ਨਾਲ ਡਾਇਰੈਕਟ ਜਿਹੜਾ ਹੈ ਪੇਸ਼ੈਂਟਾਂ ਨੂੰ ਫਾਇਦਾ ਹੈ। ਦੂਜੇ ਕੈਂਪਾਂ ਨਾਲੋਂ ਇਹਦੇ ਨੂੰ ਜਿਹਦੀਆਂ ਅੱਖਾਂ ਨਜ਼ਰ ਆਉਂਦੀਆਂ, ਜਿਵੇਂ ਪਰਮਾਤਮਾ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ, ਉਹਨੂੰ ਰੋਟਰੀ ਕਲੱਬ ਜਿੰਦਾ ਰੱਖਦਾ। ਹੁਣ ਤਾਂ ਹੀ ਰੋਟਰੀ ਕਲੱਬ ਨੇ ਤਕਰੀਬਨ 8000 ਆਪਰੇਸ਼ਨ ਰੋਟਰੀ ਕਲੱਬ ਨਾਭਾ ਨੇ ਕਰਾ ਦਿੱਤੇ ਹੈ। ਇਹ ਸਾਰੇ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਚੱਲਦੇ ਆ। ਆਉਣ ਵਾਲੇ ਟਾਈਮ 'ਚ ਰੋਟਰੀ ਕਲੱਬ ਬਹੁਤ ਹੀ ਬੁਲੰਦੀਆਂ 'ਤੇ ਜਾ ਰਿਹਾ ਹੈ, ਕਿਉਂਕਿ ਰੋਟਰੀ ਕਲੱਬ 'ਚ ਆਪਣਾ ਆਈ ਹਸਪੀਟਲ ਹੈ, ਜਿਹਨੂੰ ਮੈਨੇਜ ਕਰਦੇ ਆ ਡਾਕਟਰ ਅਤੁਲ ਕੱਕੜ ਅਤੇ ਉਹਨਾਂ ਦੀ ਟੀਮ, ਅਤੇ ਸਾਡੇ ਸਾਰੇ ਮੈਂਬਰ ਇਹਦੇ ਵਿੱਚ ਸਹਿਯੋਗ ਦਿੰਦੇ।
ਕੈਂਪ ਹੈ ਸਾਡਾ ਰੋਟਰੀ ਕਲੱਬ ਦੇ ਸਹਿਯੋਗ ਨਾਲ ਮਲਕੀਤ ਸਿੰਘ ਨੇ ਆਪਣੇ ਕਮਾਈ ਨਾਲੇ ਚਰਨ ਸਿੰਘ ਸਾਡੇ ਸੀਨੀਅਰ ਮੈਂਬਰ ਨੇ, ਆਉਣ ਵਾਲੇ ਪ੍ਰਧਾਨ ਵੀ ਨੇ ਸਾਡੇ ਅਗਲੇ ਸਾਲ ਦੇ, ਤੇ ਹਰ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਇਹ ਕੈਂਪ ਲਵਾਉਂਦੇ ਨੇ ਇੱਥੇ। ਤੇ ਬਹੁਤ ਵੱਡਾ ਉਪਰਾਲਾ ਇਹਨਾਂ ਦਾ ਵੀ ਸਾਰਾ ਜਿਹੜਾ ਕੈਂਪ ਹੈ ਇਹ ਅੱਜ ਦਾ ਕੈਂਪ ਇਹ ਸਾਰਾ ਇਹਨਾਂ ਕੰਨਿਓ ਹੈ। ਇਹ ਤਕਰੀਬਨ ਸਾਡੀ ਬਹੁਤ ਜ਼ਿਆਦਾ ਮਦਦ ਕਰ ਰਹੇ ਨੇ। ਇੱਦਾਂ ਦੇ ਇਸ ਸਾਲ ਸਾਡੇ ਕੋਲ ਤਕਰੀਬਨ 5 ਕੈਂਪ ਲੱਗ ਚੁੱਕੇ ਨੇ, ਜਿਵੇਂ ਇੱਕ ਇਹਨਾਂ ਦਾ ਹੋ ਗਿਆ, ਫਿਰ ਉਹ ਆਪਣੇ ਦਲਜੀਤ ਸਿੰਘ ਸੰਧੂ ਨੇ, ਉਹ ਵੀ ਹਰ ਸਾਲ ਆਪਣੇ ਮਾਤਾ ਪਿਤਾ ਦਾ ਕੈਂਪ ਲਵਾਉਂਦੇ ਨੇ। ਅੱਜ ਮੈਂ ਦੇਖ ਰਿਹਾ ਵੀ ਇੱਥੇ ਜਿੰਨਾ ਲੋਕਾਂ 'ਚੋਂ ਉਤਸ਼ਾਹ ਹੈ ਕੈਂਪ 'ਚ, ਅੱਖਾਂ ਦਿਖਾਉਣ ਵਾਲੇ ਬੰਦੇ ਬਹੁਤ ਜ਼ਿਆਦਾ ਮਰੀਜ਼ ਆਏ ਹੋਏ ਨੇ। ਡਾਕਟਰ ਸਾਹਿਬ ਸਾਡੇ ਆਉਣ ਵਾਲੇ ਨੇ ਤੇ ਅਸੀਂ ਹੁਣ ਸ਼ੁਰੂ ਕਰਨ ਲੱਗੇ ਹਾਂ। ਇਹ ਬਹੁਤ ਵੱਡਾ ਉਪਰਾਲਾ ਇਹਨਾਂ ਦਾ ਕੰਨੀਓ। ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਕਿ ਮੈਂ ਵੀ ਸੀਨੀਅਰ ਮੈਂਬਰ ਹਾਂ ਇਸ ਕਲੱਬ ਦਾ, ਚਰਨ ਸਿੰਘ ਜੀ ਹੋਰਾਂ ਦਾ ਧੰਨਵਾਦ।
ਕਲੱਬ ਮਾਨਵਤਾ ਦੀ ਸੇਵਾ ਦੇ ਲਈ ਸਦਾ ਹੀ ਹਾਜ਼ਰ ਰਿਹਾ ਜੀ।
ਇਸੇ ਲੜੀ 'ਚ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਅੱਜ ਸਾਡਾ ਇਹ ਚੌਥਾ ਅੱਖਾਂ ਦਾ ਫ੍ਰੀ ਆਪਰੇਸ਼ਨ ਦਾ ਕੈਂਪ ਹੈ, ਜਿਹੜਾ ਸਰਦਾਰ ਚਰਨ ਸਿੰਘ ਜੀ ਮਲਕੀਤ ਕੰਬਾਈਨ ਵਾਲੇ ਆਪਣੇ ਮਾਤਾ ਪਿਤਾ ਦੀ ਨਿੱਘੀ ਯਾਦ ਚ ਲਵਾ ਰਹੇ ਨੇ। ਇਹ ਕੈਂਪ ਦਾ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਅਜਿਹੇ ਬੰਦੇ ਜਿਹੜੇ ਆਪਣੇ ਮਾਤਾ ਪਿਤਾ ਦਾ ਆਪਰੇਸ਼ਨ ਨਹੀਂ ਕਰਵਾ ਸਕਦੇ, ਅੱਜ ਕੱਲ੍ਹ ਇਹ ਟਰੀਟਮੈਂਟ ਬਹੁਤ ਮਹਿੰਗਾ ਹੋ ਗਿਆ, ਤੇ ਐਸੇ ਬੰਦੇ ਜਿਹੜੇ ਨਹੀਂ ਅੱਖਾਂ ਦਾ ਆਪਰੇਸ਼ਨ ਕਰਾ ਸਕਦੇ, ਉਹਨਾਂ ਲਈ ਰੋਟਰੀ ਕਲੱਬ ਨਾਭਾ ਇਹ ਬਿਲਕੁਲ ਫ੍ਰੀ ਆਫ ਕੋਸਟ ਆਪਰੇਸ਼ਨ ਕਰਾਉਂਦਾ ਹੈ ਜੀ, ਜਿਹਦੇ ਵਿੱਚ ਆਪਰੇਸ਼ਨ ਦਾ ਸਾਰਾ ਖਰਚਾ, ਦਵਾਈਆਂ ਦਾ ਖਰਚਾ, ਐਨਕਾਂ ਦਾ ਖਰਚਾ ਇਹ ਰੋਟਰੀ ਕਲੱਬ ਨਾਭਾ ਵੱਲੋਂ ਕੀਤਾ ਜਾਂਦਾ ਹੈ। ਸੋ ਰੋਟਰੀ ਕਲੱਬ ਵੱਲੋਂ ਇਹ ਮਾਨਵਤਾ ਦੀ ਸੇਵਾ ਦਾ ਬਹੁਤ ਵੱਡਾ ਕਦਮ ਚੱਲ ਰਿਹਾ ਜੀ।
ਲਾਈਫ ਐਕਟ ਦਾ ਕੈਂਪ ਲਗਾਇਆ ਗਿਆ ਆਈਸ, ਇਹ ਸਾਰੇ ਲੋਕਾਂ ਲਈ ਬਹੁਤ ਵਧੀਆ ਉਪਰਾਲਾ ਹੈ। ਜਿਹੜੇ ਲੋਕਾਂ ਦੇ ਨਹੀਂ ਲੈਂਜ ਪਵਾ ਸਕਦੇ, ਆਪਣੇ ਹਿੰਮਤ ਨਹੀਂ ਹੈਗੀ, ਉਹ ਉਰੇ ਆ ਕੇ ਲੈਂਜ ਪਵਾ ਰਹੇ ਨੇ। ਉਹਨਾਂ ਲਈ ਬਹੁਤ ਵਧੀਆ ਭਾਰੀ ਇਕੱਠ ਹੈ, ਬਹੁਤ ਵਧੀਆ। ਮਲਕੀਤ ਐਗਰੋਟੈਕ ਨੇ ਆਪਣੀ ਮਾਤਾ ਪਿਤਾ ਦੀ ਯਾਦ ਵਿੱਚ, ਆਪਣੇ ਬ੍ਰਦਰ ਦੀ ਯਾਦ ਵਿੱਚ ਇਹ ਬਹੁਤ ਵੱਡਾ ਉਪਰਾਲਾ ਕਰਕੇ ਕੈਂਪ ਲਗਾਇਆ, ਜਿਹੜਾ ਬਹੁਤ ਉਤਸ਼ਾਹ ਔਰ ਬਹੁਤ ਜ਼ਿਆਦਾ ਇਕੱਠ ਹੈ ਉਰੇ ਲੋਕਾਂ ਦਾ। ਬਹੁਤ ਵਧੀਆ ਇਕੱਠ ਦੇ ਵਿੱਚ ਲੈਂਜ ਪਾਏ ਜਾਣਗੇ। ਘੱਟੋ ਘੱਟ ਉਮੀਦ ਹੈ ਵੀ 200-300 ਬੰਦੇ ਦੇ ਵਿੱਚ।
ਆਪਾਂ ਖੰਨੇ ਤੋਂ ਆਏ ਹਾਂ। ਮੇਰਾ ਨਾਮ ਜੋਤੀ, ਮੈਂ ਆਪਣੇ ਮੰਮਾ ਨੂੰ ਲੈ ਕੇ ਆਈ ਹਾਂ, ਜਿਹੜੇ ਮਲਕੀਤ ਕੰਬਾਈਨ ਵਾਲੇ ਨੇ ਆਪਣੇ ਮੰਮੀ ਪਾਪਾ ਦੀ ਯਾਦ ਵਿੱਚ ਕੈਂਪ ਲਗਾ ਰਹੇ ਨੇ, ਤੇ ਆਪਾਂ ਬਹੁਤ ਦੂਰ ਤੋਂ ਆਏ ਹਾਂ, ਆਪਣੇ ਮੰਮਾ ਲਈ ਆਏ ਹਾਂ, ਮਤਲਬ ਆਪਣੇ ਮੰਮਾ ਲਈ ਆਪਰੇਸ਼ਨ ਕਰਵਾਉਣ ਲਈ ਆਏ ਹਾਂ। ਇਹਨਾਂ ਦਾ ਬਹੁਤ ਵਧੀਆ ਲੱਗਿਆ। ਅੱਗੇ ਵਧੀਆ ਕਰਨ ਤਾਂ ਇਸ ਤੋਂ ਆਪਾਂ ਚਾਹ ਰਹੇ ਵੀ ਹੋਰ ਅੱਗੇ ਬਹੁਤ ਵਧੀਆ ਹੋਵੇ। ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। Thank you so much.
ਵਧੀਆ ਪ੍ਰੋਗਰਾਮ ਕਰਿਆ ਹੋਇਆ ਇਹਨਾਂ ਦਾ, ਤਕਰੀਬਨ ਸੇਵਾ ਲਈ ਕਰੀ ਹੈ ਇਹਨਾਂ ਨੇ। ਤਕਰੀਬਨ ਖਾਣੇ ਦਾਣੇ ਦਾ ਵੀ ਕਰਿਆ ਪ੍ਰੋਗਰਾਮ, ਬਾਕੀ ਲੈਂਜ ਪਾ ਰਹੇ ਨੇ, ਆਪਰੇਸ਼ਨ ਵੀ ਕਰ ਰਹੇ ਨੇ ਫਰੀ 'ਚ। ਹਾਂਜੀ।
ਤੁਸੀਂ ਵੀ ਆਏ ਚੈੱਕਅਪ ਕਰਾਉਣ?
ਹਾਂਜੀ, ਮੈਂ ਵੀ ਚੈੱਕ ਕਰਾਉਣਾ ਹੈ ਜੀ। ਮੈਂ ਮੈਂ ਬਾਗੜੀਆਂ ਤੋਂ ਹਾਂ ਜੀ ਮੈਂ।
ਕਿੱਥੋਂ ਆਏ ਹੋ ਤੁਸੀਂ? ਬਾਗੜੀਆਂ।
ਸਰ, ਅੱਜ ਜਿਹੜੇ ਵੀ ਮਰੀਜ਼ ਆਏ ਹੈ ਇਸ ਕੈਂਪ ਦੇ ਵਿੱਚ, ਜਿਨ੍ਹਾਂ ਨੂੰ ਚਿੱਟੇ ਮੋਤੀਏ ਦੀ ਸਮੱਸਿਆ ਹੈ, ਉਹਨਾਂ ਨੂੰ ਇੱਕ ਵਾਰ ਸਾਰਾ ਥੋਰੋਲੀ ਚੈੱਕ ਕਰਕੇ, ਉਹਨਾਂ ਦੇ ਸ਼ੂਗਰ ਚੈੱਕ ਕਰਕੇ, ਅੱਖਾਂ ਦੀ ਜਾਂਚ ਕਰਕੇ, ਪਰਦਾ ਚੈੱਕ ਕਰਕੇ, ਜਿਹੜੇ ਮਰੀਜ਼ ਨਿਕਲਣਗੇ ਉਹਨਾਂ ਦਾ ਬਿਨਾਂ ਟਾਂਕੇ ਲੈਂਸ ਪਾਇਆ ਜਾਏਗਾ ਅੱਜ।